ਮੇਰਾ ਸਾਲਾ ਇੱਕ ਗੱਲ ਆ, ਇਹ Marry ਦੀ ਕਿਸਮਤ ਦੇਖ ਲੈ, ਪੂਰੀ ਦੁਨੀਆ 'ਚ Marry Marry ਹੋਈ ਪਈ ਹੈ।
ਹਾਂ,
ਗੱਡੀ ਤੇ ਖੜੀ ਆ ਚਾਚੇ ਵਾਲੀ।
ਚੱਲ ਚੱਲ ਚੱਲ, ਖੜਕਾ ਨਾ ਕਰ।
ਭਸਮਾ ਭਸਮਾ, ਮੇਰਾ ਸਾਲਾ Marry ਭਸਮਾ ਖਾਂਦਾ ਓਏ।
ਬਸ ਮੈਂ ਤਾਂ ਕੋਈ ਹੈ।
ਚਾਚੀ ਕੀ ਕਹਿੰਦੀ ਆ? ਕਹਿੰਦੀ ਮੈਂ ਪਿਓ ਤੋਂ ਨਹੀਂ ਡਰੀ। ਇਸ ਗੱਲੋਂ ਚਾਚੀ ਦਲੇਰ ਆ ਓਏ। ਦੇ ਦੇ ਪਟਾਕੇ ਫੜ ਗਏ, ਫੜ ਗਿਆ, ਫੜੇ ਗਏ।
ਉਹ ਬੱਲਾ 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 ਬੱਲਾ, ਭੈਣ ਕੀ ਲਕੜੀ ਠੰਡੇ ਬਹੁਤ ਹੈ ਨਾ। ਭੈਣ ਦਾ ਖਸਮ ਕੋਈ ਅੱਜ ਧੂਣੀ ਤੇ ਆਇਆ, ਪਰ ਲੋਕਾਂ ਨੂੰ ਕੀ ਪਤਾ ਭੈਣ ਦਾ ਸਭ ਤੋਂ ਵਿਹਲਾ ਤਾਂ ਮੈਂ ਹੀ ਆ, ਘਰੇ ਇੱਜ਼ਤ ਹੀ ਨਹੀਂ ਕੋਈ ਸਾਲੀ। ਠੰਡ ਵੀ ਹੈ ਹੀ ਬਹੁਤ ਹੈ, ਕਰੀਏ ਕੀ? ਓਏ ਕਿਵੇਂ ਸੁੰਗੜਾ ਜਾਂਦਾ, ਓਏ ਕਿਵੇਂ ਆਉਂਦਾ,
ए उठा ले रे देवा, उठा ले रे बाबा।
ਪਰ ਗੱਲ ਆ ਚੰਦ ਸਿਆ। ਉਹ ਆ ਜਾ ਆ ਜਾ ਭਾਣ ਸਿਆ, ਆ ਜਾ। ਰਜਾਈ ਚੋਂ ਨਿਕਲ ਕੇ ਆਇਆ ਲੱਗਦਾ, ਕੀ ਹੋ ਗਿਆ? ਉਹ ਕੀ ਚੱਕਰ ਪੈ ਗਿਆ? ਲੈ ਸਮਾਰ ਕੇ ਦੇ ਲਈ, ਸਮਾਰ ਕੇ।
ਸਾਰੇ ਪਾਸਿਓਂ ਠਰਿਆ ਪਿਆ, ਸਾਰੇ ਪਾਸਿਓਂ।
ਹੈਂ, ਉਹ ਐਸਾ ਕੀ ਹੋ ਗਿਆ ਮੈਨੂੰ ਦੱਸ। ਚੰਦ ਕੋਲੇ ਸਾਰੇ ਇਲਾਜ ਨੇ, ਮੇਰੀ ਗੱਲ ਸਮਝ।
ਚੰਦ ਕੋਲੇ ਟੱਟੂ ਲਾ।
ਲੈ
ਗੱਲ ਤਾਂ ਸੁਣ, ਸਾਰੇ ਮੈਂ ਨਾ ਫਰੋਲਤਾ।
ਹਾਂ,
ਕਾਹਦੀ ਗੱਲ ਹੈ,
ਹੋ
ਅਮਲੀ ਦਾ ਬਹੁਤ ਬੁਰਾ ਹਾਲ ਹੈ।
ਕੀ ਚੱਕਰ ਪੈ ਗਿਆ?
ਨਾ ਤਾਂ ਮੇਰਾ ਸਾਲਾ ਕੋਈ ਗੋਲੀ ਗੱਪਾ ਅਸਰ ਕਰ ਰਿਹਾ ਹੈ, ਕਿਲੋ ਤਾਂ ਗੋਲੀਆਂ ਖਾ ਗਿਆ।
ਹਾਂ, ਉਹ ਬੱਲਾ ਬੱਲਾ ਬੱਲਾ,
ਮੇਰਾ ਸਾਲਾ ਪੱਦ ਮਾਰਨ ਲੱਗੇ ਡਰ ਨਿਕਲਦਾ, ਆਖਦਾ ਵੀ ਕਿਤੇ ਟੱਟੀ ਨਾ ਨਿਕਲ ਜੇ।
ਰੋਕ ਦਈਏ।
ਤੂੰ ਕਾਹਦੇ ਨਾਲ ਰੋਕ ਦੇਂਗਾ?
ਉਹ ਹੈਗਾ ਆਪਣੇ ਲਵੇ ਕਿਹੜਾ ਚਗੁੱਲਾ ਠੂ, ਸਾਰੀਆਂ ਚੀਜ਼ਾਂ ਨੇ ਆਪਣੇ ਲਵੇ।
ਉਹ ਕਿਹੜਾ ਕੜਾਚ ਗੁੱਲਾ, ਕਿਹੜਾ ਕੜਾਚ ਗੁੱਲਾ ਤੇਰੇ ਕੋਲ?
ਹਾਂ, ਮੇਰੀ ਗੱਲ ਸੁਣ, ਪੈਗ ਲਵਾ ਦਈਏ ਤੈਨੂੰ ਪੈਗ?
ਓ ਜਾ ਪਰੇ, ਸਾਡੇ ਘਰੇ ਜਗ੍ਹਾ ਬਣੀ ਵੀ ਹੈ, ਅਸੀਂ ਠੀਕ ਆ ਮੰਨਦੇ ਆ, ਅਸੀਂ ਪੈਗ ਵਾਲਿਆਂ ਦੀ ਸਾਕ ਨਹੀਂ ਕਰਦੇ, ਅਸੀਂ ਪੈਗ ਵਾਲਿਆਂ ਨੂੰ।
ਹਾਂ, ਫਿਰ ਮੇਰੀ ਗੱਲ ਸੁਣ, ਉਹ ਖਵਾ ਦਈਏ ਡੋਡੇ ਪਿਓਰ।
ਹਾਂ, ਅਗੇ ਮਾਂ ਨੀ ਮਾਂ ਗੂੰ, ਅਗੇ ਨਹੀਂ ਨਹੀਂ ਨਾਨੀ ਦਾ ਹੱਗ ਲਿਆ ਫਿਰ ਸੈੱਟ।
ਹਾਂ ਹਾਂ, ਚੱਲ ਫਿਰ ਜਾਣਾ ਪਊਗਾ ਘਰੇ, ਮੇਰੀ ਗੱਲ ਸਮਝ।
ਨਾ ਉਹ ਮੈਨੂੰ ਪਤਾ ਕਿਉਂ ਚੰਦ ਫੁੱਦੂ ਬਣਾਉਣਾ ਮੇਰਾ ਸਾਲਾ।
ਉਹ ਉਹ ਤੂੰ ਮੈਨੂੰ ਐਂ ਦੱਸ ਭਾਣ ਸਿਆ, ਤੇਰੀ ਠੰਡ ਅੜਾ ਦਈਏ। ਲੈ ਮੂੰਹ ਟੱਟ ਲਿਆ ਯਾਰ ਗਧੇ ਵਾਂਗੂ। ਲੈ
ਕਾਹਨੂੰ
ਹਾਂ, ਲੈ ਉਹ ਅੱਡ ਲਿਆ ਗਧੇ ਵਾਂਗੂ।
ਓਏ ਗਧੇ ਵਾਂਗੂ ਮੇਰਾ ਸਰੀਰ ਟੁੱਟਿਆ ਓਏ, ਟਿਚਰਾ ਨਾ ਕਰ
ਹਾਂ, ਹੇ ਚੰਦ ਤੇਰੀ ਤਾਰ ਤੇ ਠੰਡ।
ਓਏ। ਕਾਹਨੂੰ ਟਿਚਰਾ ਕਰਦਾ? ਨਾ ਮੈਂ ਪੈਗ ਲਾਉਣਾ ਨਾ ਬਾਹਤ।
ਓ ਯਾਰ ਪੈਗ ਕਿਹੜਾ ਪੜੂਆ ਲਵਾਉਂਦਾ ਤੈਨੂੰ ਯਾਰ, ਮੇਰੀ ਗੱਲ ਸੁਣ। ਓਏ ਓ ਕਰ ਲੈ ਮੂੰਹ ਬੰਦ ਬਸ।
ਹਾਂ,
ਉਹ ਫੜ, ਉਹ ਫੜ,
ਓ ਬੇਟਾ ਮौज ਕਰ ਦੇ।
ਮਾਲ ਤੇਜ਼ ਹੈ, ਮੇਰੀ ਗੱਲ ਸਮਝ। ਮੈਨੂੰ ਘਰ ਦੇ ਇੰਨੀ ਕੀ ਦਿੰਦੇ ਹੁੰਦੇ ਨੇ।
ਚਿੱਤੜਾਂ 'ਚ ਦੇ ਦੇ ਇੰਨੀ ਕੀ, ਇਹ ਕੀ ਕਰੂਗੀ?
ਉਹ ਬੱਲਾ ਬੱਲਾ ਬੱਲਾ,
ਬੱਲੇ ਚੱਲ ਪਾਣੀ ਪੂਣੀ ਫੜਾ ਯਾਰ, ਚੱਲ
ਇਹਦੇ ਨਾਲ ਮਹੀਨਾ ਲੰਘ ਜਾਂਦਾ ਮੇਰੇ ਵਰਗੇ ਦੇ ਮਾੜੇ ਸਰੀਰ ਦਾ।
ਓਏ ਕੁਛ ਨਾ ਕੁਛ ਤਾਂ ਕਰਨਗੇ ਮੇਰੇ ਸਾਲੇ ਦਸ ਬਾਰਾਂ ਕਟਾਣੂ ਤਾਂ। ਮਾਲ ਕਿਹੜਾ ਇਹ?
ਹੈਂ, ਇਹ ਪਿਓਰ ਐਮਪੀ ਵਾਲਾ ਮਾਲ ਹੈ।
ਪਿਓਰ ਹੈ।
ਹਾਂ, ਉਹ ਘੱਟ ਉਹ ਲੈ, ਉਹ ਮੇਰਾ ਸਾਲਾ ਮੇਰੇ ਹਿੱਸੇ ਦੀ ਵੀ ਖਾ ਗਿਆ। ਲੈ ਇਹ ਭੈਣ ਕਾ ਲਗੜਾ, ਹੁਣ ਮੈਨੂੰ ਫੇਰ ਘਰੇ ਹਾੜੇ ਕੱਢਣੇ ਪੈਣਗੇ। ਤੂੰ ਵੀ ਚੰਦ ਸਿਆਂ ਬਾਹਲਾ ਪੰਪੂ ਆ ਓਏ, ਮਿੰਟ ਚ ਪਾਲਾ ਗਿੱਜੇ ਚ ਹੱਥ।
ਚੰਦ, ਤੈਨੂੰ ਪਤਾ ਵੀ ਫੀਮ ਹੋਵੇ ਭੁੱਕੀ ਹੋਵੇ, ਨਾਲ ਨਾ ਕੋਈ ਤੱਤੀ ਚੀਜ਼ ਹੋਵੇ ਜਿਵੇਂ ਚਾਹ ਵਗੈਰਾ ਹੋਵੇ, ਤੇ ਅੰਦਰ ਆਪੇ ਹੀ ਉਬਲ ਜੂ।
ਹਾਂ। ਹਾਂ, ਹਾਂ, ਉਹ ਨਹੀਂ ਨਹੀਂ ਆਪਾਂ, ਉਹ ਨਹੀਂ ਹੈਂ, ਦੇ ਦੇ ਫਿਰ।
ਉਹ ਨਹੀਂ, ਇਹ ਸੇਕੇ ਦੇਣੇ, ਉਹ ਸੇਕੇ ਦੇਣੇ ਪੈਣੇ ਆ, ਸੇਕੇ ਦੇਣੇ ਪੈਣੇ ਆ ਮੇਰੇ। ਇਹ ਇਹ ਆ
ਲੈ ਚੱਕ ਦੇ, ਚੱਕ ਦੇ, ਫੂਕ ਮਾਰਾਂ, ਉਹ ਫੂਕ ਮਾਰਾਂ ਮਾੜੀ ਮੋਟੀ।
ਨਾ ਤਾਂ ਮੇਰਾ ਸਾਲਾ ਚੰਦ ਜਰਦਾ ਚੰਗਾ ਲੱਗੇ ਨਾ, ਹੁਣ ਖੁਰ ਰਹੀ ਆ।
ਹਾਂ ਹਾਂ, ਖੁਰ ਰਹੀ ਹੈ ਨਾ।
ਹੂੰ
ਆ ਲੈ, ਉਹ ਮੰਨਦਾ ਮਾਲ ਬਹੁਤ ਤੇਜ਼ ਤੀ, ਬਾਈ ਹਜ਼ਾਰ ਰੁਪਏ ਨੂੰ ਐ।
ਓਏ ਗੱਲ ਸੁਣ ਮੇਰੀ।
ਹਾਂ,
ਆ ਕਿਉਂ ਮੇਰਾ ਚਾਲਾ
ਹਜਮ ਹੋ ਗਈ ਰੋਟੀ ਓਏ, ਹਜਮ ਹੋ ਗਈ।
ਹਾਜਮ ਦਾ ਮੜਾ ਪਰ
ਹੈਂ, ਲਾ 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 ਲਾ।
ਆਹਾ ਅੜਕਾਰ ਆਉਂਦੇ ਨੇ
ਜਿਹੜੀ ਪਿਓਰ ਚੀਜ਼ ਹੁੰਦੀ ਹੈ ਨਾ, ਦੱਸਦੀ ਆ ਅੰਦਰ ਜਾ ਕੇ ਮੇਰੇ ਸਾਲੀ।
ਯਾਰ। ਨਾ ਤਾਂ ਮੇਰਾ ਸਾਲਾ ਖਾਧੀ ਹੋਵੇ ਜਰਦਾ ਚੰਗਾ ਲੱਗਦਾ ਹੈ।
ਹਾਂ, ਹੁਣ ਸਾਰਾ ਕੁਛ ਚੰਗਾ ਲੱਗੂ।
ਹਾਂ ਤੇ ਖੁਰ ਚੱਲੀ ਮੇਰੇ ਸਾਲੇ ਦੀ ਗੱਲ ਜੀ ਔੜ ਚੱਲੀ।
ਹਾਂ, ਆਉਣ ਦੇ, ਆਉਣ ਦੇ, ਆਉਣ।
ਤੇ ਹੋਰ ਯਾਰ ਮੇਰਾ ਸਾਲਾ ਤੜਕੇ ਮੈਂ ਘਰ ਵਾਲੀ ਕੁੱਟ ਸਿੱਟੀ, ਜਵਾਕ ਮੇਰੇ ਸਾਲੇ ਊਂ ਗੱਲਾਂ ਕਰਨ ਬੁਰੇ ਲੱਗੀ ਜਾਂਦੇ ਸੀ।
ਹਾਂ, ਫੇਰ ਤੈਂ ਕੀ ਕਰਤਾ ਹੈ ਜਾ?
ਹੋਰ ਮੈਂ ਕੀ ਕਰਾਂ, ਕਟਾਈ ਕਰੀ।
ਕਿਉਂ?
ਤੇ ਉਹ ਅਮਲੀ ਨੂੰ ਨਾ ਜੇ ਨਸ਼ਾ ਨਾ ਹੋਵੇ, ਅਮਲੀ ਨੂੰ ਦੁਨੀਆ ਭੈੜੀ ਭੈੜੀ ਲੱਗਦੀ ਹੈ, ਤੇ ਜੇ ਅਮਲੀ ਦੀ ਬੱਤ ਵੱਜੀ ਹੋਵੇ ਫੇਰ ਮੇਰੇ ਸਾਲੇ ਦੀ ਦੁਨੀਆ ਲੱਗਦੀ ਹੈ ਸਵਰਗ।
ਹਾਂ ਹਾਂ, ਬੱਲਾ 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 ਬੱਲਾ।
ਯਾਰ ਗੱਲ ਸੁਣ,
ਹੂੰ,
ਓਏ ਆਪਣੇ ਪਿੰਡ ਵਾਲਾ Marry ਨਹੀਂ ਮੇਰਾ ਸਾਲਾ,
ਉਹ ਹੈਗਾ ਤਾਂ ਭੈਣ ਕਾ ਲਕੜਾ ਉਹੀ ਆ।
ਇਹ ਮੇਰਾ ਸਾਲਾ ਸਾਡੇ ਘਰ ਲਈ ਨੂੰ ਕਿਵੇਂ ਤੁਰਿਆ ਜਾਂਦਾ ਹੈ?
ਉਹ ਇਹ ਕਿਹੜਾ ਨਿੱਤ ਜਾਂਦਾ, ਮੈਂ ਦੂਜੇ ਤੀਜੇ ਦਿਨ ਦੁਪਹਿਰੇ ਸਵੇਰੇ ਸ਼ਾਮ ਰੋਜ਼ੇ ਦੇਖਦਾ।
ਹਾਂ, ਜਿੱਦੇ ਮੈਂ ਤੇ ਮੇਰਾ ਚਾਚਾ ਘਰੇ ਨਹੀਂ ਹੁੰਦੇ, ਜਿੱਦੇ ਹੁਣ ਅਸੀਂ ਰੇਹ ਚੱਕਣ ਗਏ ਸੀ ਡਾਈ, ਉੱਥੇ ਮੈਂ ਟਰੈਕਟਰ ਚਲਾਉਂਦਾ ਸੀ, ਚਾਚਾ ਪਾਸੇ ਤੇ ਬੈਠਾ ਸੀ, ਉਦੋਂ ਵੀ ਸਾਡੇ ਘਰੇ ਗਏ।
ਹਾਂ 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 ਹਾਂ,
ਇਹ Marry ਮੇਰਾ ਸਾਲਾ ਇੱਕ ਗੱਲ ਆ, ਬੰਦਾ ਤਾਂ ਹੈਗਾ ਜਮਾ ਸੜਿਆ ਵਾ, ਨਾ ਸ਼ਕਲ ਮੇਰਾ ਸਾਲਾ ਬੁਰਸ਼ ਵੀ ਨਹੀਂ ਕਰਦਾ ਹੁਣ।
ਉਹ ਮੰਨਦਾ, ਦੰਦ ਵੀ ਬਹਿਣ ਕੇ ਲੱਕੜੇ ਦੇ ਪੂਰੇ ਪਿਓਰ ਕਾਲੇ ਨੇ।
ਉਹ ਤੁਰਦਾ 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 ਵੇਖ ਵਾਹਣ ਕਾ ਲਕੜਾ ਆ, ਦੇਖਦਾ ਹੀ ਤੁਰਦਾ, ਦੇਖ ਤੁਰਦਾ ਮੈਂ ਤੁਰ।
ਓਹੋ, ਤੋਰ ਤਾਂ ਭੈਣ ਦੇ ਯਾਰ ਦੀ ਮਸਤਾਨੀ ਆ ਪੂਰੀ।
ਮੇਰਾ ਸਾਲਾ ਇੱਕ ਗੱਲ ਆ, ਇਹ Marry ਦੀ ਕਿਸਮਤ ਦੇਖ ਲਾ, ਪੂਰੀ ਦੁਨੀਆ 'ਚ Marry Marry ਹੋਈ ਪਈ ਹੈ।
ਹਾਂ, ਇਹ ਭੈਣ ਦਾ ਲੱਕੜਾ ਦੇ ਕੇ ਪਤਾ ਨਹੀਂ ਕੀ ਆਇਆ ਰੱਬ ਨੂੰ।
ਦਾ ਚੰਦ ਰੱਬ ਦੀ ਪੂਰੀ ਸੈਟਿਸਫਾਈ ਹੋ ਕੇ ਜੰਮਿਆ ਹੋਊ।
ਹਾਂ
ਹੋਰ ਸੁਣ ਲਾ, ਗੱਲ ਕੀਤੀ ਗਾਂਹ ਹੋ ਜਾਂਦੀ ਹੈ।
ਹਾਂ ਹਾਂ
ਤੂੰ ਖਵਾਇਆ ਮੈਨੂੰ ਡੋਡੇ, ਤੇਰੇ ਡੋਡਿਆਂ ਦਾ ਮੈਂ ਮੁੱਲ ਮੋੜਦਾ।
ਹਾਂ ਹਾਂ ਹਾਂ
ਅੱਜ ਮੈਂ ਚਾਚਾ ਸਿਉਂ ਕੇ ਘਰ ਦੀ ਗੱਲ ਤੋਰਦਾ।
ਹਾਂ,
ਚਾਚੇ ਨੂੰ ਤਾਂ ਟੱਚ ਕਰਕੇ ਜਾਣਦੀ ਹੈ, ਸੜੀਆਂ ਵੀਆਂ ਗਾਲਾਂ ਕੱਢਦੀ ਹੈ।
ਚਾਚੀ ਉਹ ਤੁਹਾਡੀ ਭੈਣ ਨੂੰ ਏ।
ਹਾਂ ਹੋਰ ਚਾਚੇ ਨੂੰ ਤਾਂ ਕਹੂਗੀ ਤੂੰ ਫੁੱਦੂ ਬੰਦਾ, ਤੂੰ ਕਾਸੇ ਜੋਗਾ ਨਹੀਂ।
ਹਾਂ ਹੈ,
ਅੱਜ ਪਤਾ ਲੱਗਿਆ Marry ਦਾ ਬੇੜਾ ਬੈਠਾ।
ਇਹ ਬਹਿਣ ਕੇ ਲੱਕੜੇ ਨਾਲੇ ਪੱਲੇ ਕੱਖ ਨਹੀਂ ਭੈਣ ਦੇ।
ਹਾਂ
ਮੈਂ ਸਾਰੇ ਪਿੰਡ 'ਚ ਦੇਖਿਆ ਵੀ Marry Marry, ਇਹ ਮੇਰਾ ਸਾਲਾ ਚਾਚੀ।
ਓਏ ਗੱਲ ਸੁਣ, ਆਪਾਂ ਚੱਲ ਗਏ ਮਗਰ।
ਹਾਂ,
ਦੇਖੀ ਹੈ, ਹਾਂ ਗੱਲ ਸੁਣ, ਪਿੱਛੇ ਰਹੀ ਤੂੰ, ਚੁੱਪ ਕਰਕੇ ਦੇਖੀ ਪੜਾਕੇ ਪੈਣਗੇ ਹੈ।
ਅੱਖ ਬਚਾ ਕੇ ਬੋਚ ਕੇ ਅੱਖ ਬਚਾ ਕੇ। ਹਾਂ ਹਾਂ ਪੱਕਾ
ਮੇਰਾ ਸਾਲਾ ਜੇ ਉੱਤੋਂ ਫੜ ਲਿਆ ਵੀਡੀਓ ਬਣਾ ਲਈ ਹੈ।
ਵੀਡੀਓ ਬਣਾ ਲਾਂਗੇ, ਪਰ ਮੇਰੀ ਗੱਲ ਸੁਣ, ਮੇਰੇ ਪੁੜੇ ਨਾ ਕਟਾ ਦੀ ਹੈ ਹੀ ਨਹੀਂਗੇ।
ਫੋਲੇ ਕਾੜਾ ਡੋਡੇ ਖਾਦੇ ਵੇ ਮੇਰੇ ਸਾਲੇ।
ਚੱਲ ਲੰਘ ਜਾ ਆ ਬੱਲੇ,
ਹੌਲੀ ਹੌਲੀ ਉਹਨੂੰ ਨਾ ਪਤਾ ਲੱਗੇ। ਜਾਂਦਾ ਜਾਂਦਾ ਵੇਖ ਮੇਰਾ ਸਾਰਕੜਾ। ਆ ਜਾ ਆ ਜਾ, ਅੱਜ ਫੜਨਾ ਵੀਡੀਓ ਬਣਾ ਲਈ, ਚਾਚੇ ਨੂੰ ਦਿਖਾਊਂ।
ਚੱਲ ਚੱਲ ਮੰਗਰੇ ਚੱਲ, ਇਹਦੇ ਬਹਿਣ ਕੇ ਲੱਗੜੇ ਦੇ ਚੱਲ। ਹੈਂ ਹਾਂ ਹਾਂ
ਮੈਨੂੰ ਚਾਚਾ ਕਈ ਵਾਰੀ ਮੇਰੇ ਕੋਲੇ ਰੋਇਆ, ਖੇਤ ਪੱਠੇ ਪੁੱਠੇ ਵੱਢਦੇ ਜਾਂ ਕੰਮ ਕਰਦੇ।
ਹਾਂ ਹਾਂ
ਚਾਚਾ ਕਹਿੰਦਾ ਭਾਨੇ ਤੇਰੀ ਚਾਚੀ ਮੈਨੂੰ ਪਿਆਰ ਕਿਉਂ ਨਹੀਂ ਕਰ ਰਹੀ?
ਹਾਂ ਅੱਛਾ
ਪਿਆਰ ਤਾਂ ਮੇਰਾ ਸਾਲਾ ਨੂੰ Marry ਦੇ ਰਿਹਾ, ਚਾਚੇ ਦੇ ਪਿਆਰ ਦਾ ਤਾਂ ਉਹ ਆਹੋ ਹੈ
ਉਹ ਸਮਝ ਗਿਆ ਮੈਂ। ਤੂੰ ਮੇਰੀ ਹਾਂ ਰੰਗੇ ਹੱਥੀਂ ਫੜਾਂਗੇ ਫਿਰ ਉੱਤੋਂ।
ਹੈ।
ਹੈ
ਵੀਡੀਓ ਬਣਾ ਕੇ ਵਾਇਰਲ ਕਰ ਦਿਆਂਗੇ, ਨਾਲੇ ਤਾਂ ਪੂਰੀ ਦੁਨੀਆ 'ਚ Marry Marry ਹੋ ਜੂ, ਨਾਲ ਲੱਗੇ ਚਾਚੀ ਨਾਲ Marry ਫੜਿਆ ਗਿਆ।
ਹਾਂ Marry Marry ਹਾਂ ਬਾ ਫੜਿਆਗਾ। ਨਾਲੇ ਕਰੀ ਤੂੰ ਤੂੰ ਪੂਰੀ ਕਟਾਈ ਕਰੀ ਫਿਰ ਉਹਦੀ। ਹੈਂ ਚਲ ਉਹ ਕਰਤਾ ਦੁਨੀਆ।
ਉਹਦਾ Marry ਨਹੀਂ ਕਰ ਦੇਣੀ ਹੈ। ਆ ਜਾ ਆ ਜਾ ਕਰ। ਚੰਦ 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 Marry ਨੇ ਆਪਣੇ ਪਿੰਡ 'ਚ ਪਾਤਾ ਗੰਦ।
ਹਾਂ ਹਾਂ ਪੂਰਾ ਹੀ ਪਾਤਾ, ਨਾਮ ਕਮਾ ਗਿਆ ਮੇਰਾ ਸਾਲਾ।
ਹਾਂ ਹਾਂ ਨਾਮ ਕਮਾ ਕੇ ਵੜ ਗਿਆ ਘਰੇ।
ਹੈ ਚਲ ਗਿਆ।
ਮੇਰੀ ਗੱਲ ਸੁਣ ਲੈ, ਬਾਹਮਣ ਵਾਲੀ ਸੱਤਿਆ ਨਹੀਂ, ਇਹ ਮੇਰਾ ਸਾਲਾ ਬਾਹਮਣਾਂ ਦੀ ਸੱਤਿਆ ਨਾਲ ਸੈੱਟ ਹੈ।
ਹਾਂ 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 ਹਾਂ
ਬਾਹਮਣ ਦੇ ਘਰੋਂ ਤਾਂ ਨਿਕਲਦਾ ਨਹੀਂ।
ਇਹ ਬਹਿਣ ਕਾ ਲੱਕੜਾ ਹੁਣ ਇੱਧਰ ਆਉਣ ਲੱਗ ਗਿਆ ਫਿਰ।
ਹੋਰ ਹੁਣ ਇੱਧਰ ਚਾਚੀ ਚਾਚੀ ਨੇ ਤਾਂ ਕਹੀ ਨਹੀਂ ਮੇਰੇ ਕੋਲੇ ਜਾਂਦਾ ਹੀ ਕਿ
ਹਾਂ
ਵੀ Marry ਨੂੰ ਸੱਦ ਕੇ ਲਿਆ।
ਉਹ ਤੇ ਇੱਥੋਂ ਤੱਕ ਅੱਖ ਕੰਡਾ ਕੱਢਿਆ ਗਿਆ।
ਇਹ ਹੁਣ ਗੱਲ ਰਿਸ਼ਤੇ ਵੀ ਕੁਛ ਹੁੰਦੇ ਆ, ਠੀਕ ਹੈ ਨਾ।
ਹਾਂ ਹਾਂ ਉਹ ਤਾਂ ਹੈ।
ਇਹ ਮੈਂ Marry ਤਾਂ ਸੜਿਆ ਵਾ ਬੰਦਾ ਯਾਰ, ਨਾ ਮੇਰੇ ਸਾਲਾ ਨਹਾਉਂਦਾ ਨਹੀਂ।
ਹਾਂ ਹਾਂ ਹਾਂ
ਜਦੋਂ ਇਹ ਲੰਘਦਾ ਨਾ ਮੇਰਾ ਸਾਲਾ ਬੋਕ ਵੀ ਸ਼ਰਮਾ ਜਾਂਦਾ ਵੀ ਮੇਰੇ ਤੋਂ ਭੈੜਾ ਮੁਸ਼ਕ ਮਾਰਦਾ।
ਉਹ ਤਾਂ ਹੈ, ਪਰ ਪਰ ਨਾ ਬੋਲਦਾ, ਪਰ ਬੰਦੇ ਦੀ ਧੂਤੀ ਬੋਲਦੀ ਆ।
ਤੂੰ ਤੀ ਬੋਲਦੀ ਆ ਟੱਟੂ।
ਹਾਂ ਹਾਂ ਹਾਂ
ਮੈਂ ਤਾਂ ਇੱਕ ਗੱਲ ਕਹਿਣਾ, ਅੱਜ ਤੂੰ ਵੀਡੀਓ ਬਣਾਈ, ਮੈਂ ਮੇਰਾ ਸਾਲਾ Marry ਦੇ ਰਿਕਾਰਡ ਤੋੜ ਦੂੰ। ਚਮਚਾ ਲੱਗਿਆ ਮੈਂ Marry ਢਾਲੂ
ਵਾਹ ਵਾਹ, ਮੁੱਲ ਮੋੜਦੀ ਮੁੱਲ ਮੋੜਦੀ।
ਮੱਲ ਮੋੜ ਦੂੰ ਚਾਰੇ ਪਾਸੇ ਯਾਰ ਪਿੰਡ 'ਚ Marry Marry Marry.
ਹਾਂ Marry
ਇਹ ਤਾਂ ਮੇਰਾ ਸਾਲਾ ਜਿਵੇਂ ਸ਼ੈਰੀ ਮਾਨ ਹਿੱਟ ਹੋਇਆ ਸੀ, ਉਹ ਮੈਂ Marry ਮਾਨ ਹਿੱਟ ਹੋ ਗਿਆ।
ਹਾਂ ਹਾਂ
ਮੇਰੇ ਸਾਲੇ ਦਾ ਕਿਸਮਤ ਪਤਾ ਨਹੀਂ ਕਿਹੇ ਜੀ ਰਲਾ ਕੇ ਰਿਹਾ।
ਉਹ ਮੇਰੀ ਗੱਲ ਸੁਣ, ਪੈੜ ਪੈੜ ਹੌਲੀ ਤਰ ਹੌਲੀ ਤਰ।
ਇਹ ਗੱਲ ਸੁਣ, ਹੁਣ ਘਰੇ ਜਾ ਵੜਿਆ, ਚਾਚੀ ਨੂੰ ਜੱਫੀਆਂ ਗੱਡਤੀਆਂ ਹੋਣੀਆਂ Marry ਨੇ ਮੇਰੇ ਹੈ।
ਹਾਂ ਹਾਂ ਗੱਡ ਤੇ ਹੋਣਗੇ ਪੱਕਾ ਪੱਕਾ।
ਨਾ ਨਾ ਚਾਚੀ ਆਪਦੇ ਪਿਓ ਤੋਂ ਵੀ ਨਹੀਂ ਡਰੀ ਕਦੇ।
ਹਾਂ ਹੈ ਹੈ ਹਾਂ ਦਲੇਰ ਆ ਫਿਰ ਜੱਟੀ, ਦਲੇਰ ਦਲੇਰ ਆ।
ਹਾਂ ਆਪਦੇ ਭਰਾਵਾਂ ਨੂੰ ਵੀ ਵੀਡੀਓ ਭੇਜ ਦਿੰਦੀ ਆ ਚਾਚੀ, ਕਹਿੰਦੀ ਭੇਜ ਦੇ। ਉਹ ਦਲੇਰ ਆ ਜੱਟੀ, ਦਲੇਰ ਆ ਜੱਟੀ। ਪੈਰ ਜਮਾ ਇਹਨੇ ਜਮਾ ਕੇ ਤੁਰਨਾ। ਮੇਰਾ ਸਾਲਾ ਜੇ ਚੰਦ Marry ਫੜਿਆ ਗਿਆ, ਮੇਰਾ ਸਾਲਾ ਇਹ ਨਹੀਂ ਪਤਾ ਚੱਲ।
ਹਾਂ
ਮੈਂ ਫਿਰ ਰਿਹਾ ਫਿਰ ਰਿਹਾ ਮੈਂ ਫਿਰ ਰਿਹਾ।
ਹੈਂ ਦਾ ਵੀ ਕੋਈ ਚੀਜ਼ ਹੁੰਦੀ ਆ।
ਇਹ ਜਾਂ ਗੱਲਾਂ ਹੁੰਦੀਆਂ ਠੀਕ ਨੇ, ਗੱਲਾਂ ਕਰਦੇ ਗਲੇਲੇ ਵੜਦੇ ਆ। Marry ਦੀ ਬਹਿਣ ਕੇ ਲਕੜੇ ਦੀ ਰੇਲ ਵੇਖ ਬਣਾਉਂਦਾ। ਬਹਿਣ ਕਾ ਲਕੜਾ ਚਾਚੀ ਕੋਲੇ ਬੈਠਾ। ਚਾਚਾ ਤੇਰੇ ਤੇ ਤਰਸ ਆਉਂਦਾ ਓਏ। ਆ ਜਾ ਓਏ ਚੰਦ, ਹੌਲੀ ਤੇਲ ਪਾਉਣ ਵਾਲਾ, ਤੇਲ ਪਾਉਣ ਵਾਲਾ
ਹੌਲੀ ਹੌਲੀ ਮਰਵਾਵੇਂਗਾ।
ਤੋ ਮੱਚੂ ਕਾਲਜਾ।
ਹਾਂ
ਦੋ ਕੈਪਸੂਲ ਲੈ ਲਈ ਤੂੰ, ਤੇਜ਼ਾਬ ਦੇ ਹੈਗੇ ਆ ਓਏ।
ਹਾਂ ਲੈ ਆਵਾਂਗੇ, ਮੌਕੇ ਤੇ ਤਾਂ ਹੈ ਨਹੀਂ,
ਤੇ ਹੁਣ ਕੀ ਉਧਰੋਂ Marry ਚੰਦ ਚੜਾ ਰਿਹਾ ਚੰਦ।
ਹੁਣ ਤਾਂ ਚਾੜਨਾ ਹੀ ਹੈ।
ਓਏ ਓਏ ਓਏ
ਹੌਲੀ
ਨੋਟ ਨੋਟ ਕਰੇ, ਦੋ ਕੱਪ ਚਾਹ ਚੂ ਪੀ ਹਟੇ।
ਦੋ ਕੱਪ ਦੋ ਕੱਪ। ਮੈਨੂੰ ਲੱਗਦਾ ਪੰਜੀਰੀ ਵੀ ਖਾ ਹਟੇ ਭੈਣ ਦੇ ਖਾ।
ਨੋਟ ਕਰੀ ਗੱਲ।
ਚਾਹ ਪੀ ਹਟੇ। ਉਹ ਚਾਹ ਲੈ ਪੰਜੀਰੀ ਤਾਂ ਨਹੀਂ ਖਾਈ ਬੈਠੇ ਕੰਜਰ ਦੇ।
ਉਹ ਕੀ ਰੱਖੀ ਬੈਠੇ ਆ? ਪੰਜੀਰੀ ਪਰਸੋਂ ਚਾਚੀ ਦੁੱਧ ਕਾੜੀ ਜਾਂਦੀ ਸੀ।
ਹੈਂ
ਹੈਂ, ਹੌਲੀ ਸੰਗ ਤਾਂ ਹੋਈ, ਪੰਜੀਰੀ ਤਾਂ ਹੈ ਨਹੀਂ। ਭਸਮਾ ਭਸਮਾ ਮੇਰਾ ਸਾਲਾ ਮੇਰੀ ਭਸਮਾ ਖਾਂਦਾ ਓਏ ਪੱਕਾ।
ਬਸ ਮੈਂ ਤਾਂ ਕੋਈ ਹੈਂ ਆ ਪਾਣਾ ਮੈਂ ਗਿੱਜੇ 'ਚ, ਗਿੱਜੇ 'ਚ ਪਾਲਣਾ ਮੈਂ।
ਹੈਂ, ਪਾਲਾ ਪਾਲਾ, ਇੰਨੀ ਕਨਾ ਕੀ ਹੋ ਗਈ, ਮੇਰਾ ਮੈਰੀ ਸਾਲਾ ਰੱਖ ਗਿਆ।
ਉਹ ਮੈਰੀ ਤਾਂ ਭੈਣ ਦਾ ਇਹ ਤਾਂ ਕੁਦਰਤ ਵੱਲੋਂ ਹੀ ਮੈਂ ਕਹਿਣਾ ਇੰਜਣ ਉਹਦਾ ਆ
ਓਏ ਆ ਕੀ ਜਵਾਜ ਮੇਰਾ ਸਾਲਾ, ਕਿਉਂ ਧੰਨ ਨਹੀਂ ਚਾਚੀ। ਹੌਲੀ ਚੱਲ
ਜੀ ਮੁੱਤਣ ਲੱਗੀ ਮੇਰੀ।
ਓਏ ਆ ਜਾ। ਆ ਦੇਖ ਲੈ, ਤਾਂ ਮੇਰੇ ਸਾਲੇ ਸਿਹਤ ਖਾਲੀ ਕਰੀ ਬੈਠੇ ਐ। ਇਹ ਤਾਂ ਚਾਚੀ, ਮੈਂ ਤੈਨੂੰ ਦੱਸਾਂ, ਹੈਲੋ, ਜਨਾਨੀ ਜਾਤ ਜਿਹੜੇ ਤੇ ਧਿਜ ਗਈ ਪਾਉ ਵਾਰ ਆਈ ਹੈ।
ਹਾਂ ਤੇਜ ਗਈ। ਖਾ ਕੇ ਤਾਂ ਦੇਖ, ਖਾ ਕੇ ਦੇਖ।
ਅਸਲੀ ਪਿਓਰ, ਜਿਵੇਂ ਚਾਚੀ ਨੇ ਆਪ ਮਖਿਆਲ ਚ ਹੋਇਆ ਹੁੰਦਾ ਓਏ।
ਹਾਂ ਹਾਂ ਓਏ
ਚੁੱਪ ਚੁੱਪ ਓਏ, ਇੱਧਰ ਦੀ ਸੁਣ ਸੁਣ। ਹਾਈ ਚੁੱਪ। ਚਾਚੀ ਕੀ ਕਹਿੰਦੀ ਆ? ਕਹਿੰਦੀ ਮੈਂ ਪਿਓ ਤੋਂ ਨਹੀਂ ਡਰੀ। ਇਸ ਗੱਲੋਂ ਚਾਚੀ ਦਲੇਰ ਆ ਓਏ, ਪਿਓ ਤੋਂ ਨਹੀਂ ਡਰੀ, ਪਿਓ ਤੋਂ ਨਹੀਂ ਡਰੀ।
ਹਾਂ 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 ਦਲੇਰ ਆ ਦਲੇਰ ਆ।
ਮਰਨਾ ਤੇ ਨਹੀਂ।
ਲੈ ਉਹਨੂੰ ਕਹਿੰਦੀ ਮੈਂ ਅੱਧਾ ਥਾਂ ਤੇਰੇ ਨਾਂ ਕਰਾ ਦੂੰ।
ਬੱਲਾ ਬੱਲਾ
ਮੈਰੀ ਓਏ ਮੈਰੀ, ਮੇਰੇ ਸਾਲਿਆ ਤੇਰਾ ਵਾਜੇ ਬੇੜਾ, ਤੇਰਾ ਰਹੇ ਕੱਖ ਨਾ ਮੈਰੀ।
ਮਿਲ ਜੇ ਮੇਰਾ ਸਾਲਾ ਮਿਲ ਜੇ। ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਨਹੀਂ ਨਹੀਂ, ਮੈਨੂੰ ਪੈਸੇ ਦੀ ਚੱਕਰ ਪੈਂਦਾ ਏ, ਚੱਕਰ ਪੈਸੇ ਦਾ ਹੀ ਪੈਂਦਾ ਜੇ ਮੈਨੂੰ।
ਮੇਰੀ ਗੱਲ ਸੁਣਾ, ਫਰਿੱਜ ਲੈਤਾ ਨਹੀਂ ਪਹਿਲਾਂ ਤੇਰਾ ਕੱਲਾ ਕੱਲਾ ਰੁਪਈਆ ਮੋੜਿਆ ਨਹੀਂ? ਆਹ ਪਿਆ ਫਰਿੱਜ।
ਨਹੀਂ ਨਹੀਂ ਨਹੀਂ, ਗੱਲ ਪੈਸਿਆਂ ਦੀ ਨਹੀਂ, ਪੈਸਿਆਂ ਦੀ ਏ, ਮੈਨੂੰ ਪੈਸੇ ਦੀ ਲੋੜ ਏ, ਨਹੀਂ ਤੇ ਦੋ ਸਾਲ ਪਹਿਲਾਂ ਲੈ ਲੈਂਦਾ ਜੇ ਮੈਂ।
ਓਏ ਇਹ ਚਾਹੇ ਦੀ ਮੇਰੇ ਪਿਓ ਨੂੰ ਦੱਸ ਦੀ ਤੂੰ, ਮੈਂ ਤਾਂ ਉਹ ਤੋਂ ਵੀ ਨਹੀਂ ਡਰਦਾ। ਵੀਡੀਓ ਭੇਜ ਦੇ ਚਾਹੇ ਦੀ ਬਣਾ ਕੇ। ਆਹ ਪਿਆ ਫਰਿੱਜ।
ਮੈਂ ਭੇ ਭੇਜੂ ਜ਼ਰੂਰ, ਮੈਂ ਭੇਜੂ ਜ਼ਰੂਰ, ਮੈਂ ਘੱਲੂੰਗਾ ਜ਼ਰੂਰ ਉਹਨੂੰ ਮੈਂ।
ਹਾਂ, ਕੱਲ ਦੇ ਕੱਲ ਦੇ, ਮੈਂ ਨਹੀਂ ਡਰਦਾ ਕਿਸੇ ਤੋਂ, ਮੈਂ ਮੂੰਹ ਨਹੀਂ ਡਰਦਾ ਕਿਸੇ ਤੋਂ।
ਹਾਂ, ਘੱਲੂ ਮੈਂ। ਹਾਂ, ਤੂੰ ਕਿਉਂ ਨੀ ਡਰਦਾ? ਤੂੰ ਕੱਲੂਗਾ, ਤੂੰ ਕੱਲੂ।
ਉਹ ਮੈਰੀ ਤੈਨੂੰ ਮੈਂ ਵੀਹ ਵਾਰੀ ਦੇਖ ਲਿਆ, ਕੱਚੀਆਂ ਗੱਲਾਂ ਕਰਦਾ ਤੂੰ।
ਮੈਂ ਤੂੰ ਨਹੀਂ ਕੱਚੀ ਗੱਲ ਕੀਤੀ ਤੇ ਤੂੰ ਕਰਦਾ ਕੱਚੀ ਗੱਲ ਜੀ।
ਨਾ ਉਹੀ ਗੱਲਾਂ ਤੇਰੀਆਂ। ਆਹ ਫਰਿੱਜ ਪਿਆ, ਚੱਕ ਕੇ ਲੈ ਜਾ ਚਾਹੇ ਦੀ ਆਪਦਾ।
ਨਹੀਂ ਨਹੀਂ, ਕਿਉਂ ਫਰਿੱਜ ਚੱਕ ਕੇ ਲੈ ਜਾ ਜੇ ਮੈਂ ਤੇਰੇ ਦੋ ਸਾਲ ਪਹਿਲਾਂ ਦਿੱਤਾ ਜੇ ਮੈਂ ਫਰਿੱਜ, ਹੁਣ ਮੈਂ ਚੱਕ ਕੇ ਕਿ- ਕਿ- ਕਿੱਜ ਲੈ ਜਾਵਾਂ, ਚੱਕ ਕੇ ਕਿੱਜ ਲੈ ਜਾਵਾਂ?
ਹਾਂ, ਸਾਨੂੰ ਨਹੀਂ ਪਤਾ। ਹਾਂ, ਮੇਰੀ ਫੁੱਦੂ ਗੱਲਾਂ ਨਾ ਕਰਿਆ ਕਰ।
ਮੈਂ ਨਾ ਫੁੱਦੂ ਗੱਲ ਕੋਈ ਨਹੀਂ,
ਹਾਏ ਓਏ ਮੈਰੀ ਮੇਰੇ ਸਾਲਿਆ।
ਹਾਂ,
ਤੇਰੇ ਤੇ ਕੰਮ ਕੰਮ ਤੇ ਧਿਆਨ ਨਾ ਕਰਦੇ ਤੂੰ। ਹਾਂ, ਸਵਾਦ ਆਉਂਦਾ ਪਿਆ ਕੰਮ ਦਾ ਤੈਨੂੰ ਪੂਰਾ ਦੇਖ।
ਚਾਚੀ ਤਕੜੀ ਆ, ਚਾਚੀ
ਕੰਮ ਦਾ ਸਵਾਦ ਤਾਂ ਆਊਗੀ ਹੁਣ ਜਦ ਕਰਾਂਗੇ।
ਹਾਂ, ਕਰਨਾ ਪੈਂਦਾ ਕੰਮ ਫਿਰ ਸਵਾਦ ਆਉਂਦਾ ਜੀ, ਐ ਕਿਵੇਂ ਆਉਂਦਾ
ਹਾਂ।
ਬਾ ਮੇਰੀ ਕੱਚੀਆਂ ਇਹ ਵੀਡੀਓ ਚਾਹੀਦੀ ਉਹਨੂੰ ਭੇਜ ਦੀ, ਕੋਈ ਚੱਕਰ ਨਹੀਂ।
ਭੇਜੂ ਜ਼ਰੂਰ, ਕੱਲੂ ਜ਼ਰੂਰ ਮੈਂ
ਹਾਂ, ਲੀਕ ਕਰਦੇ, ਲੀਕ ਕਰਦੇ, ਕੋਈ ਚੱਕਰ ਨਹੀਂ ਵੀਡੀਓ ਤੋਂ।
ਕਰੂੰ ਲੀਕ ਮੈਂ ਤੂੰ।
ਹਾਂ,
ਤੇ ਕੱਚੀ ਗੱਲ ਦਾ ਕੋਈ ਫਾਇਦਾ ਨਹੀਂ ਜੇ ਕੱਚੀਆਂ ਗੱਲਾਂ ਕਰਦੇ
ਦੇ ਦੇ ਪਟਾਕੇ ਫੜ ਗਏ, ਫੜ ਗਿਆ, ਫੜੇ ਗਏ।
ਆ ਗਏ ਆ ਗਏ ਆ ਗਏ।
ਓਏ ਆ ਕੀ ਕਰੀ ਜਾਂਦੇ ਆ?
ਕੀ ਕਰਦੇ ਮੈਂ ਦੱਸ ਦੱਸ ਕੀ ਕਰਦੇ ਆ
ਕਿਉਂ, ਕੀ ਹੋ ਗਿਆ?
ਓਏ Marry ਆ Marry, ਚਾਚਾ ਤੈਥੋਂ ਇਹ ਉਮੀਦ ਨਹੀਂ ਸੀ, ਤੂੰ ਮੇਰਾ ਸਾਲਾ Marry ਨਾਲ ਗਲਤ ਕੰਮ ਕਰ ਰਿਹਾ।
ਜੀ?
ਕਿਉਂ, ਕੀ ਹੋ ਗਿਆ?
ਕੀ ਕੀਤਾ ਜੀ?
ਕਿਉਂ ਅੰਦਰੋਂ ਆਵਾਜ਼ ਆ ਰਹੀ ਸੀ?
ਉਹ ਖਾਸਮਾ ਰੋਟੀ ਪਕਾਉਂਦੇ ਸੀ।
ਹਾਂ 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 ਹੈ
ਅੱਛਾ ਰੋਟੀਆਂ ਥਲਦੇ ਸੀ। ਨਹੀਂ ਇਹ ਤਾਂ ਇਹਦਾ ਮੇਰਾ ਸਾਲਾ ਬਦਨਾਮ ਹੋ ਗਿਆ ਪੂਰੇ ਵਰਲਡ 'ਚ।
ਮੈਂ ਕੀ ਕੀਤਾ ਕੀਤਾ ਕੀ ਜੇ ਤੂੰ ਮੈਨੂੰ ਦੱਸ।
ਮੈਨੂੰ ਐ ਲੱਗਾ ਵੀ ਸਾਡੀ ਚਾਚੀ ਜੀ ਸਿਆਂ ਕੋਲੇ ਆਇਆ ਮੈਂ ਤੂੰ।
ਲੈ ਕਮਾਲ ਦੀ ਗੱਲ ਹੈ, ਮੇਰਾ ਭਰਾ ਹੈ ਜੇ।
ਹਾਂ ਇਹ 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 ਕਹਿ ਰਿਹਾ।
ਓਏ ਤੂੰ ਸ਼ਰਮ ਕਰ ਓਏ, ਸ਼ਰਮ ਕਰ ਤੂੰ, ਸ਼ਰਮ ਕਰ, ਜਿੱਥੇ ਖਾਨਾ ਉੱਥੀ ਤੂੰ ਆ ਇਹ ਕਰ ਗੱਲਾਂ।
ਸ਼ਰਮ ਚਾਚਾ, ਸ਼ਰਮ ਕਾਹਦੀ? ਤੂੰ ਇਹਨੂੰ ਕਹਿ ਰਿਹਾ ਵੀ ਅੱਧਾ ਥਾਂ ਤੇਰੇ ਨਾਂ ਕਰਾ ਦੂੰ, ਮੈਂ ਪਿਓ ਤੋਂ ਨਹੀਂ ਡਰਦਾ। ਕਮਾਲ ਦੀ ਗੱਲ।
ਉਹ ਤਾਂ ਸਾਡੇ ਪੈਸਿਆਂ ਦਾ ਗਾਹ ਪਿਆ ਜੇ, ਪੈਸਿਆਂ ਦਾ ਗਾਹ ਪਿਆ ਜੇ।
ਉਹਦਾ ਪੈਸਿਆਂ ਦਾ ਰੌਲਾ ਦੀ ਖਸਮਾ, ਸੁਣ ਤਾਂ ਲਿਆ ਕਰ ਗੱਲ।
ਉਹ ਅਸੀਂ ਸਾਰੀ ਗੱਲ ਸੁਣੀ ਆ ਉੱਥੇ ਬਹਿ ਕੇ।
ਉਹ ਤੁਹਾਡੇ ਦਿਮਾਗ 'ਚ ਤੂੜੀ ਭਰੀ ਹੋਈ ਆ।
ਹੈ
ਗਲਤ ਸੋਚ ਹੈ ਤੇਰੀ, ਸੋਚ ਗਲਤ ਹੈ
ਹਾਂ,
ਓਏ ਕਾਂ ਨੂੰ ਆਪਾਂ ਹੀ
ਤੇਰੀ।
ਫੜੇ ਗਏ ਨਾ।
ਗੱਲ, ਆਪਾਂ ਹੀ ਗਲਤ ਸੀ ਅਸਲ 'ਚ, ਇਹ ਗੱਲਾਂ ਹੋਰ ਕਰ ਰਹੇ ਸੀ ਅਸਲ 'ਚ।
ਅਸੀਂ ਗੱਲ ਆਪਣੀ ਕਰ ਰਹੇ ਤੇ ਪਰ ਪੈਸਿਆਂ ਦੀ ਗੱਲ ਕਰਦੇ ਪਏ ਆ।
ਓਏ ਇਹਦਾ ਨਾਮ ਇਹਦਾ ਨਾਂ ਹੈਗਾ Marry, ਸਾਨੂੰ ਐ ਲੱਗਿਆ ਮੇਰਾ ਸਾਲਾ ਆਪਣੇ ਪਿੰਡ ਵਾਲਾ Marry ਵੀ ਇਹੋ ਜਿਹਾ ਹੀ ਹੈ।
ਹਾਂ
ਉਹ ਛੋਟੇ
ਹਾਂ ਨਾ ਚਾਚੀ ਕਿੱਥੇ ਆ?
ਮੈਂ ਤੁਹਾਡੇ ਪਿੰਡ ਦਾ ਹੀ ਜੇ, ਮੈਂ ਤੁਹਾਡੇ ਪਾਸੇ ਹੋ ਜੇ।
ਰੋਟੀਆਂ ਤੂੰ ਆਪ ਲਾਹੀ ਜਾਂਦਾ।
ਉਹ ਗਈ ਹੋਈ ਆ ਚਾਰ ਦਿਨ ਹੋ ਗਏ।
ਨਾਲੇ ਗੱਲ ਸੁਣ, ਆ ਆ ਆਵਾਜ਼ ਹੁੰਦੀ ਹੈ ਦੇਖ,
ਹਾਂ ਆਹ ਬਾਤ ਥੋੜੀ ਹੁੰਦੀ ਆ।
ਤੂੰ ਕਰ ਰਿਹਾ
ਹਾਂ ਹਾਂ
ਉਹ ਮੈਨੂੰ ਲਾਉਣੀ ਆਈ ਆਉਂਦੀਆਂ ਨੇ ਖਸਮ।
ਸਾਨੀ ਭੁਲੇਖੇ ਪੈ ਗਏ। ਜੈ ਯਾਰ ਚਾਚਾ ਮੇਰੇ ਸਾਲੇ ਸਾਡੇ ਸੁਪਨਿਆਂ ਤੇ ਪਾਣੀ ਫੇਰਤਾ ਬਹਿਣ ਕੇ ਲਗੜੇ ਨੇ।
ਆ ਗੰਦ ਕੱਢ ਦੇ ਦਿਮਾਗ ਚੋਂ, ਗੰਦ ਕੱਢ ਦੇ ਤੂੰ।
ਓਏ ਆਵਾਜ਼ ਆਵਾਜ਼ ਚ ਫਰਕ ਹੁੰਦਾ।
ਹਾਂ
ਚੱਲ ਕੋਈ ਨਹੀਂ, ਗਲਤ ਫੈਮਿਲੀ ਹੋ ਜਾਂਦੀ ਹੈ ਜੇ।
ਆ ਜਾ,
ਤੇ ਗੱਲ ਸੁਣ, ਪੈਸੇ ਕਿਵੇਂ ਕਰਨੇ ਹੈ?
ਉਹ ਤੈਨੂੰ ਦੇਉਂ ਠੋਲੂ, ਆ ਜਾ।
ਹੈ ਪੈਸੇ ਦੇਣੇ ਪੈਣਗੇ। ਇਹ ਫਰਿੱਜ ਵੀ ਮੈਂ ਚੁਕਾਇਆ ਸੀ ਤੈਨੂੰ। ਹਾਂ।